ਧਰਮ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਾਂਗੇ ਧਰਮ 'ਤੇ। ਧਰਮ ਨੂੰ ਕਈ ਢੰਗ ਤਰੀਕੇ ਨਾਲ ਵੇਖਿਆ ਜਾ ਸਕਦਾ, ਬਹੁਤ ਤਰੀਕਿਆਂ ਨਾਲ ਧਰਮ 'ਤੇ ਗੱਲ ਹੋ ਸਕਦੀ ਹੈ, ਪਰ ਅੱਜ ਅਸੀਂ ਕੋਈ ਇੱਕ ਸਿਧਾਂਤ ਲੈ ਕੇ, ਕੋਈ ਇੱਕ ਰਾਹ ਲੈ ਕੇ ਧਰਮ 'ਤੇ ਗੱਲ ਕਰਾਂਗੇ। ਮਨੁੱਖੀ ਸਰੀਰ ਨੂੰ ਇਹਦੀ ਕੀ ਲੋੜ ਹੈ? ਧਰਮ ਨੂੰ ਮੰਨਣ ਦੇ ਬਹੁਤ ਕਾਰਨ ਹੋ ਸਕਦੇ ਨੇ, ਪਰ ਜਾਣਨ ਦਾ ਇੱਕੋ ਇੱਕ ਕਾਰਨ ਹੈ, ਆਪਣੇ ਆਪ ਦੀ ਪਹਿਚਾਣ, ਆਪਣੇ ਨਿੱਜ ਨੂੰ ਜਾਣ ਲੈਣਾ। ਅਤੇ ਮੰਨਣ ਦੇ ਬਹੁਤ ਕਾਰਨ ਹੋ ਸਕਦੇ ਨੇ, ਤੁਹਾਡਾ ਪਰਿਵਾਰਕ ਕਾਰਨ ਹੋ ਸਕਦਾ, ਸੰਸਾਰਕ ਕਾਰਨ ਹੋ ਸਕਦਾ। ਬਹੁਤੀ ਵਾਰ ਜਦੋਂ ਅਸੀਂ ਕਿਸੇ ਹੋਰ ਢੰਗ ਤਰੀਕਿਆਂ ਨਾਲ ਧਰਮ ਨੂੰ ਮੰਨ ਰਹੇ ਹੁੰਦੇ ਹਾਂ ਅਤੇ ਸਾਨੂੰ ਮੇਨ ਜਿਹੜਾ ਮਨੋਰਥ ਹੈ ਧਰਮ ਦਾ, ਉਹ ਓਹਲੇ ਹੋ ਜਾਂਦਾ, ਸਾਨੂੰ ਇਹ ਪਤਾ ਹੀ ਨਹੀਂ ਲੱਗਦਾ ਅਸਲ 'ਚ ਧਰਮ ਸੀ ਕਿਉਂ। ਧਰਮ ਹੈ ਮੌਤ ਤੋਂ ਪਹਿਲਾਂ ਮੌਤ ਨੂੰ ਜਾਣ ਲੈਣ ਦੀ ਕਲਾ। ਇਹ ਬੜਾ ਵੱਡਾ ਜੀਵਨ ਦਾ ਮਕਸਦ ਹੈ ਔਰ ਇਹਨੂੰ ਸਮਝੇ ਬਿਨਾਂ ਧਰਮ ਦੀ ਸ਼ੁਰੂਆਤ ਨਹੀਂ ਹੋ ਸਕਦੀ, ਕਿਉਂਕਿ ਧਰਮ ਵੀ ਕਹਿੰਦਾ, ਜੇ ਤੂੰ ਪ੍ਰੇਮ ਖੇਲਣ ਕਾ ਚਾਹੂ, ਸਿਰ ਧਰ ਤਲੀ ਗਲੀ ਮੁਰਿਆਊ। ਪਰ ਫਿਰ ਉਹ ਸਿਰ ਆਮ ਨਹੀਂ ਰਹਿ ਜਾਂਦਾ, ਮੌਤ ਵੀ ਉਹਦੇ ਸਵਾਗਤ 'ਚ ਖੜ੍ਹਦੀ ਹੈ। ਜੀਵਨ ਨੂੰ ਜੀਣ ਵਾਸਤੇ ਤੁਹਾਡੀਆਂ ਰੋਜ਼ ਹਜ਼ਾਰਾਂ ਤਰ੍ਹਾਂ ਦੀਆਂ ਤਿਆਰੀਆਂ ਹੁੰਦੀਆਂ ਨੇ। ਇੱਕ ਕੋਸ਼ਿਸ਼ ਕਿਉਂ ਨਾ ਅਸੀਂ ਮੌਤ ਨੂੰ ਜਾਣਨ ਦੀ ਵੀ ਕਰ ਲਈਏ। ਸਾਡੇ ਕੋਲ ਸਰੀਰਾਂ ਦੇ ਸੰਬੰਧ ਬਹੁਤ ਨੇ, ਪਰ ਸ਼ਾਇਦ ਸਰੀਰਾਂ ਕੋਲ ਆਤਮਾ ਦਾ ਰਾਹ ਨਹੀਂ ਹੁੰਦਾ, ਜਿਸ ਕਰਕੇ ਬੜਾ ਕੀਮਤੀ ਮੌਕਾ ਹੱਥੋਂ ਨਿਕਲ ਜਾਂਦਾ। ਭਾਵਨਾ ਕੋਲ ਅਨੁਭਵ ਦੀ ਗਵਾਹੀ ਹੈ ਅਤੇ ਕਈ ਵਾਰ ਬੇਲੋੜੇ ਸਰੀਰ ਦੇ ਨਿਯਮਾਂ ਕਰਕੇ ਭਾਵਨਾਵਾਂ ਦੱਬੀਆਂ ਜਾਂਦੀਆਂ ਨੇ, ਬਦਲੀਆਂ ਨਹੀਂ ਜਾਂਦੀਆਂ। ਉਹਦੇ ਰਾਹ ਕੁਝ ਹੋਰ ਹੁੰਦੇ ਆ। ਜਿਹੜਾ ਰੱਬ ਲਕੀਰਾਂ 'ਚ ਹੈ, ਯਕੀਨ ਜਾਣੀ ਉਹ ਤੇਰਾ ਨਹੀਂ। ਕਿਸੇ ਦੀਆਂ ਹੱਦਾਂ 'ਚ ਤੇਰੇ ਹੱਕ ਨਹੀਂ ਹੋ ਸਕਦੇ। ਆਹ ਤੇ ਸਿਰਫ ਅਫਵਾਹ ਹੈ, ਤੇਰਾ ਰੱਬ ਤੇਰੇ ਕੋਲ ਹੈ, ਬਸ ਥੋੜ੍ਹਾ ਧਿਆਨ ਨਾਲ ਦੇਖਣ ਦੀ ਲੋੜ ਹੈ। ਜਿਹੜਾ ਜੀਵਨ ਜੀਵਨ ਹੈ ਕਿ ਮੌਤ ਦਾ ਜੀਵਨ ਹੈ, ਬਸ ਇੰਨਾ ਕੁ ਦੇਖਣਾ। ਜਿਹਨੂੰ ਇਹ ਦੇਖਣਾ ਨਾ ਆਇਆ, ਮੌਤ ਉਹਨੂੰ ਪਲ ਪਲ ਸਤਾਏਗੀ, ਕਦੇ ਆਪਣੀ ਅਤੇ ਕਦੇ ਆਪਣਿਆਂ ਦੀ।
ਕਿਉਂਕਿ ਠੀਕ ਢੰਗ ਨਾਲ ਜੀਣਾ ਠੀਕ ਢੰਗ ਨਾਲ ਮਰਨਾ ਸਿਖਾ ਸਕਦਾ। ਮੌਤ ਤੇ ਜੀਵਨ ਨੂੰ ਇੱਕ ਹੋਰ ਉਦਾਹਰਣ ਨਾਲ ਸਮਝਦੇ ਹਾਂ। ਇੱਕ ਫੁੱਲ ਸਵੇਰੇ ਖਿੜਿਆ ਔਰ ਅਸੀਂ ਸੋਚਦੇ ਹਾਂ ਸ਼ਾਮ ਤੱਕ ਉਹ ਮੁਰਝਾਇਆ, ਸ਼ਾਮ ਨੂੰ ਉਹ ਮੁੱਕਿਆ, ਪਰ ਜਦੋਂ ਉਹ ਖਿੜਿਆ ਸੀ ਉਹਨੇ ਉਸੇ ਵਕਤ ਮਰਨਾ ਸਟਾਰਟ ਕਰਤਾ ਸੀ, ਉਸੇ ਟਾਈਮ ਉਹ ਮੁਰਝਾਉਣ ਲੱਗ ਗਿਆ ਸੀ। ਹਰ ਸਕਿੰਟ ਉਹਦੇ 'ਤੇ ਮੌਤ ਘਟੀ ਹੈ। ਇਹ ਜੀਵਨ ਹੀ ਅਸਲ 'ਚ ਮੌਤ ਦਾ ਸੀ। ਔਰ ਅੱਜ ਸਾਡੇ ਕੋਲ ਵਿਗਿਆਨ ਦੇ ਬੜੇ ਢੰਗ ਨੇ, ਬੜੇ ਉਪਕਰਨ ਨੇ, ਬੜੇ ਮੈਥਡ ਨੇ ਜਿਨ੍ਹਾਂ ਨਾਲ ਪਲ ਪਲ ਦੀ ਉਹਦੀ ਜਿਹੜੀ ਘਟਨਾ ਹੈ, ਪਲ ਪਲ ਦਾ ਉਹਦਾ ਉਹਦਾ ਜਿਹੜਾ ਮੁਰਝਾਣਾ ਹੈ, ਉਹਨੂੰ ਦੇਖਿਆ ਜਾ ਸਕਦਾ। ਬਿਲਕੁਲ ਇਹੀ ਘਟਨਾ ਇਨਸਾਨ ਨਾਲ ਹੁੰਦੀ ਹੈ। ਜੀਵਨ ਸ਼ੁਰੂ ਹੁੰਦਾ ਮੌਤ ਤੱਕ ਦੀ ਮੰਜ਼ਲ ਦਾ। ਜੇ ਰਸਤੇ 'ਚ ਮੌਤ ਨੂੰ ਵਕਤ ਤੋਂ ਪਹਿਲਾਂ ਨਾ ਜਾਣਿਆ ਤੇ ਜੀਵਨ ਦੀ ਸਮਝ ਨਹੀਂ ਆ ਸਕਦੀ। ਕੁਝ ਐਸੀਆਂ ਜ਼ਰੂਰਤਾਂ ਜ਼ਰੂਰੀ ਬਣ ਜਾਂਦੀਆਂ ਨੇ ਜਿਹੜੀਆਂ ਮਾਤਰ ਸਰੀਰ ਤੱਕ ਸੀਮਿਤ ਹੁੰਦੀਆਂ। ਜ਼ਿੰਦਗੀ ਗਵਾਚ ਜਾਂਦੀ ਹੈ ਉਹਨਾਂ ਰਾਹਾਂ 'ਚ ਜਿਹੜੇ ਅਸੀਂ ਖੁਦ ਬਣਾਏ ਹੁੰਦੇ ਹਾਂ। ਅਤੇ ਜਿੰਨਾ ਕੁਛ ਚੱਲ ਰਿਹਾ ਉਹ ਬਸ ਜੀਵਨ ਜਿੰਨੀ ਦੇਰ ਮੌਤ ਵੱਲ ਵੱਧਦਾ ਹੈ, ਉਹਦੇ ਸਫ਼ਰ ਦਾ, ਉਹਦੇ ਰਸਤੇ ਦਾ ਜਿਹੜਾ ਪੜਾਅ ਹੈ, ਬਸ ਇੱਕ ਉਹੀ ਸਾਨੂੰ ਜੀਵਨ ਲੱਗਦਾ। ਪਰ ਜੇ ਅਸੀਂ ਧਿਆਨ ਨਾਲ ਦੇਖੀਏ, ਇਹ ਜਿਹੜੀ ਮੌਤ ਦੀ ਖੇਡ ਹੈ, ਇਹੀ ਧਰਮ ਦੀ ਸ਼ੁਰੂਆਤ ਦਾ ਪਹਿਲਾ ਅਹਿਸਾਸ ਹੈ ਔਰ ਬੜਾ ਬੇਸ਼ਕੀਮਤੀ ਹੈ। ਇਹ ਸਾਡੀ ਮੈਂ ਨੂੰ ਖਤਮ ਕਰਦਾ ਹੈ, ਉਸ ਚੀਜ਼ ਨੂੰ ਖਤਮ ਕਰਦਾ ਹੈ, ਇਹ ਉਸ ਚੀਜ਼ ਨੂੰ ਖਤਮ ਕਰਦਾ ਜਿਹੜੀ ਸਾਡੇ ਰਾਹ ਦੀਆਂ ਮਜਬੂਰੀਆਂ ਤੈਅ ਕਰਦੀ ਹੈ। ਔਰ ਉਹਨਾਂ ਮਜਬੂਰੀਆਂ ਦੇ ਚੱਕਰ 'ਚ ਅਸੀਂ ਟਾਈਮ ਨੂੰ ਜਿੰਨਾ ਸਹੀ ਕਰਨ ਦੀ ਕੋਸ਼ਿਸ਼ ਕਰਨੇ ਹਾਂ, ਉਹ ਖਰਾਬ ਹੋਈ ਜਾਂਦਾ, ਕਿਉਂਕਿ ਬਿਨਾਂ ਸੋਚੇ ਸਮਝੇ ਅਸੀਂ ਬਹੁਤ ਕੁਝ ਕਰਦੇ ਹਾਂ।
ਚਲੋ, ਇਸ ਚੀਜ਼ ਨੂੰ ਅਸੀਂ ਅੱਜ ਕੱਲ੍ਹ ਇੱਕ ਜੀਵਨ ਦੀ ਬੜੀ ਖਾਸ ਘਟਨਾ ਨਾਲ ਦੇਖਦੇ ਹਾਂ, ਜਿਹੜੀ ਤਕਰੀਬਨ ਅੱਸੀ ਪਰਸੈਂਟ ਘਰਾਂ 'ਚ ਆਮ ਹੁੰਦੀ ਹੈ। ਅਸੀਂ ਦੁੱਖਾਂ ਨੂੰ ਮੰਗਦੇ ਕਿੱਦਾਂ ਹਾਂ, ਅਸੀਂ ਮੌਤ ਨੂੰ ਭਿਆਨਕ ਬਣਾਉਂਦੇ ਕਿੱਦਾਂ ਹਾਂ। ਜਿਹੜੀ ਤਾਕਤ ਤੈਨੂੰ ਮਿਲੀ ਸੀ ਸੰਸਾਰ ਵਿੱਚ ਜੀਣ ਵਾਸਤੇ, ਖਰਚ ਕਰਨ ਵਾਸਤੇ, ਉਹ ਤਾਕਤ ਤੈਨੂੰ ਕਿੱਦਾਂ ਖਰਚ ਕਰੀ ਜਾਂਦੀ ਹੈ? ਕਿਉਂ ਕੁਝ ਐਸੇ ਅਸੂਲ ਬਣ ਜਾਂਦੇ ਆ ਜਿਨ੍ਹਾਂ ਦਾ ਸਾਨੂੰ ਪਤਾ ਹੀ ਨਹੀਂ ਲੱਗਦਾ, ਸਾਡੇ ਜੀਵਨ ਨੂੰ ਕਿੰਨੇ ਬੁਰੇ ਤਰੀਕੇ ਨਾਲ ਖਰਾਬ ਕਰਦੇ ਆ। ਇਹਨੂੰ ਥੋੜ੍ਹਾ ਹੋਰ ਅਸੀਂ ਵਿਸਥਾਰ ਨਾਲ ਦੇਖਣ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਪ੍ਰਕਾਸ਼ ਨੂੰ ਮੱਥਾ ਟੇਕਣ ਵਾਲੇ ਲੋਕ ਫੂਕਾਂ ਮਾਰਨ ਲਾਤੇ। ਪੰਜਾਬ ਦੀ ਗਾਲ੍ਹ ਹੁੰਦੀ ਸੀ, ਤੇਰੇ ਘਰ ਦਾ ਦੀਵਾ ਗੁੱਲ ਹੋ ਜੇ। ਅਸੀਂ ਗਿਆਨ ਦੀ, ਪ੍ਰਕਾਸ਼ ਦੀ ਇੱਜ਼ਤ ਕਰਨ ਵਾਲੇ ਲੋਕ ਆਪਣੇ ਹੀ ਬੱਚੇ ਦੇ ਜਨਮ ਦਿਨ 'ਤੇ ਉਹਨੂੰ ਤਿਆਰ ਕਰਦੇ ਹਾਂ, ਉਹਨੂੰ ਸਵਾਰਦੇ ਹਾਂ, ਫਿਰ ਉਹਦੇ ਚਾਰ ਯਾਰ ਮਿੱਤਰ ਇਕੱਠੇ ਕਰਦੇ ਹਾਂ, ਹੋਰ ਕੋਈ ਖਾਸ ਰਿਸ਼ਤੇਦਾਰ ਬੁਲਾਉਂਦੇ ਹਾਂ, ਫਿਰ ਪ੍ਰਕਾਸ਼ ਜਗਾਉਂਦੇ ਹਾਂ। ਉਹ ਮੋਮਬੱਤੀ ਹੈ, ਦੀਪਕ ਹੈ, ਇਹਦੇ ਨਾਲ ਫਰਕ ਨਹੀਂ ਪੈਂਦਾ। ਫਿਰ ਅਸੀਂ ਉਹਨੂੰ ਕਹਿੰਦੇ ਹਾਂ ਫੂਕ ਮਾਰ ਦੇ, ਆਹ ਦੀਵਾ ਗੁੱਲ ਕਰ ਦੇ। ਫਿਰ ਉਸ ਹਨੇਰੇ ਦਾ ਸਵਾਗਤ ਅਸੀਂ ਤਾੜੀਆਂ ਮਾਰ ਕੇ ਕਰਦੇ ਹਾਂ। ਅਸੀਂ ਤੇ ਕੁਰਾਹੇ ਪਏ ਹੀ ਸੀ, ਪਰ ਜ਼ਿਆਦਾ ਡਿਵੈਲਪਮੈਂਟ ਦੇ ਚੱਕਰ 'ਚ, ਜ਼ਿਆਦਾ ਆਪਣੇ ਆਪ ਨੂੰ ਅਪਗ੍ਰੇਡ ਦਿਖਾਉਣ ਦੇ ਚੱਕਰ 'ਚ ਅਸੀਂ ਉਹਦੀ ਮਾਨਸਿਕਤਾ ਦਾ ਵੀ ਨਾਸ ਮਾਰਤਾ। ਲਾਅ ਆਫ ਅਟਰੈਕਸ਼ਨ ਕਹਿੰਦਾ, ਤੁਸੀਂ ਜਿਸ ਚੀਜ਼ ਦਾ ਸਵਾਗਤ ਬੜਾ ਹੱਸ ਕੇ ਕਰਦੇ ਹੋ, ਬੜਾ ਖੁਸ਼ੀ ਨਾਲ ਕਰਦੇ ਹੋ, ਉਹ ਚੀਜ਼ ਤੁਹਾਡੀ ਜ਼ਿੰਦਗੀ 'ਚ ਦਾਖਲ ਹੋ ਜਾਂਦੀ ਹੈ। ਔਰ ਤੁਸੀਂ ਹਨੇਰਾ ਮੰਗਿਆ ਆਪਣੇ ਬੱਚੇ ਵਾਸਤੇ ਇੰਨਾ ਤਾਮ ਝਾਮ ਇਕੱਠਾ ਕਰਕੇ, ਅਣਜਾਣੇ 'ਚ ਹੀ ਸਹੀ, ਪਰ ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਗਲਤੀਆਂ ਨੇ ਜਿਨ੍ਹਾਂ ਦਾ ਅਸੀਂ ਇੱਕ ਸੋਸ਼ਲ ਆਫਲਾਈਨ ਕੈਂਪ ਲਾ ਰਹੇ ਹਾਂ, ਜਿਨ੍ਹਾਂ 'ਚ ਅਸੀਂ ਇਹੀ ਡਿਸਕਸ ਕਰਦੇ ਹਾਂ। ਕੁਝ ਐਸੀਆਂ ਚੀਜ਼ਾਂ ਨੇ, ਕੁਝ ਐਸੀਆਂ ਗਲਤੀਆਂ ਨੇ ਜਿਹੜੀਆਂ ਸਾਡੀ ਤਾਂ ਚਲੋ ਜਿਸ ਤਰ੍ਹਾਂ ਬੀਤ ਗਈ ਉਹ ਅਤੇ ਜਿਹੜੀ ਸਹੀ ਹੋਏਗੀ ਠੀਕ ਹੈ, ਪਰ ਕਿਸੇ ਤਰੀਕੇ ਨਾਲ ਬਚਪਨ ਨੂੰ, ਜਵਾਨੀ ਨੂੰ ਬਚਾਇਆ ਜਾ ਸਕੇ। ਹਨੇਰੇ ਦਾ ਸਵਾਗਤ ਇੰਨੇ ਉਤਸ਼ਾਹ ਨਾਲ ਕਰਨਾ ਔਰ ਹਰ ਸਾਲ ਕਰਨਾ, ਇਹ ਤੁਹਾਡੇ ਜੀਵਨ ਨੂੰ ਔਖਾ ਕਰ ਦੇਗਾ। ਮੌਤ ਦਾ ਜਿਹੜਾ ਅਹਿਸਾਸ ਹੈ, ਉਹ ਸਿਰਫ ਮੈਂ ਦੇ ਮਰਨ ਦਾ ਅਹਿਸਾਸ ਹੈ। ਉਹਦਾ ਮਤਲਬ ਇਹ ਨਹੀਂ ਕਿ ਧਰਮ ਤੁਹਾਡੇ ਤੋਂ ਆਤਮ ਹੱਤਿਆ ਕਰਾ ਦਿੰਦਾ। ਉਹਦਾ ਮਤਲਬ ਸਿਰਫ ਇੰਨਾ ਕੁ ਹੈ, ਜਿਹੜੀ ਮੈਂ ਨਾਲ ਸਾਰੇ ਵਿਕਾਰ ਬੜੇ ਜ਼ਬਰਦਸਤ ਤਰੀਕੇ ਨਾਲ ਵਧੇ ਹੈ, ਉਸ ਮੈਂ ਦਾ ਮਰ ਜਾਣਾ। ਕਿਉਂਕਿ ਫਿਰ ਤੇ ਹਰ ਕਰੈਕਟਰ, ਹਰ ਰਿਸ਼ਤਾ ਤੂੰ ਹੋਰ ਜ਼ਿਆਦਾ ਖੂਬਸੂਰਤੀ ਨਾਲ, ਹੋਰ ਜ਼ਿਆਦਾ ਵਧੀਆ ਤਰੀਕੇ ਨਾਲ ਪਲੇ ਕਰਦਾ, ਨਿਭਾਉਂਦਾ। ਧਰਮ ਕਿਸੇ ਬੇਹੋਸ਼ੀ ਦਾ ਨਾਂ ਨਹੀਂ, ਧਰਮ ਕਿਸੇ ਮੂਰਛਾ ਦਾ ਨਾਂ ਨਹੀਂ। ਧਰਮ ਤੇ ਜੀਵਨ ਸਿਖਾਉਂਦਾ ਮੌਤ ਤੋਂ ਬਾਅਦ। ਧਰਮ ਤੇ ਇਹ ਚੀਜ਼ ਦੱਸਦਾ, ਬੁੱਝੇ ਹੋਏ ਮਰੇ ਹੋਏ ਮਨ ਨਾਲ ਤੁਸੀਂ ਕੋਈ ਦਿਹਾੜੀ ਕਰ ਸਕਦੇ ਹੋ। ਸਿਰਜਣਾ ਵਾਸਤੇ ਤੇ ਬੜਾ ਉਤਸ਼ਾਹਿਤ ਮਨ ਚਾਹੀਦਾ, ਬੜੀ ਅਵੇਅਰਨੈਸ ਚਾਹੀਦੀ ਹੈ, ਬੜੀ ਹੋਸ਼ ਚਾਹੀਦੀ ਹੈ, ਔਰ ਉਹ ਉਹਨੂੰ ਹੀ ਹੁੰਦੀ ਹੈ ਜਿਹਨੂੰ ਜੀਵਨ ਦੀ ਸਮਝ ਹੈ। ਕਿਸੇ ਦੇ ਗਿਆਨ ਨੇ ਸਾਡਾ ਅਨੁਭਵ ਨਹੀਂ ਬਣਨਾ, ਇਹ ਮੈਂ ਬਹੁਤ ਵਾਰ ਕਹਿੰਦਾ। ਸਾਡੇ ਜੀਵਨ 'ਚ ਕੁਝ ਐਸੀਆਂ ਚੀਜ਼ਾਂ ਨੇ ਜਿਹੜੀਆਂ ਸਾਨੂੰ ਠੀਕ ਢੰਗ ਨਾਲ ਸਮਝਣੀਆਂ ਪੈਣਗੀਆਂ, ਫਿਰ ਸਾਡੇ ਕੋਲ ਵਧੀਆ ਅਨੁਭਵ ਹੋਏਗਾ। ਹੁਣ ਜਿੰਨੀਆਂ ਭਿਆਨਕ ਤਿਆਰੀਆਂ ਹਨੇਰੇ ਨੂੰ ਬੁਲਾਉਣ ਦੀਆਂ ਅਸੀਂ ਆਪ ਕਰ ਲੈਂਦੇ ਹਾਂ, ਉਹ ਤੇ ਪਰਮਾਤਮਾ ਬੜਾ ਦਿਆਲੂ ਹੈ। ਨਹੀਂ ਤੇ ਪ੍ਰਕਾਸ਼ ਨੂੰ ਫੂਕ ਮਾਰਨਾ ਆਪਣੇ ਹੀ ਬੱਚਿਆਂ ਦੇ, ਆਪਣੇ ਹੀ ਖਾਸ ਮਿੱਤਰਾਂ ਦੇ ਤਾੜੀਆਂ ਮਾਰ ਕੇ ਸਵਾਗਤ ਕਰਨਾ ਹਨੇਰੇ ਦਾ। ਹਨੇਰਾ ਵੀ ਪਰਮਾਤਮਾ ਹੈ ਤੇ ਪ੍ਰਕਾਸ਼ ਵੀ ਪਰਮਾਤਮਾ ਹੈ, ਪਰ ਅਸੀਂ ਲੋਕ ਪ੍ਰਕਾਸ਼ ਦੀ, ਗਿਆਨ ਦੀ ਕਦਰ ਕਰਨ ਵਾਲੇ ਲੋਕ ਹਾਂ, ਜਿਹਦੇ ਨਾਲ ਮੌਤ ਤੋਂ ਪਹਿਲੇ ਮੌਤ ਨੂੰ ਜਾਣਨ ਦੀ ਕਲਾ ਹੈ ਜਿਹੜੀ, ਉਹਦੀ ਮਾਨਤਾ ਬਹੁਤ ਵੱਡੀ ਹੈ ਤੇ ਉਹ ਗਿਆਨ ਨਾਲ ਜੁੜੀ ਹੈ, ਪ੍ਰਕਾਸ਼ ਨਾਲ ਜੁੜੀ ਹੈ। ਇਸ ਕਰਕੇ ਅਸੀਂ ਪ੍ਰਕਾਸ਼ ਨੂੰ ਮੰਨਣ ਵਾਲੇ ਲੋਕ ਹਾਂ। ਐਨੇ ਅਣਜਾਣ ਪੁਣੇ 'ਚ, ਐਨੀ ਬੇਹੋਸ਼ੀ 'ਚ ਜਿਹੜਾ ਅਸੀਂ ਦੁੱਖਾਂ ਨੂੰ ਸੱਦਾ ਦਿੰਦੇ ਹਾਂ, ਉਸ ਅਣਜਾਣ ਬੇਹੋਸ਼ੀ ਨੂੰ ਤੋੜਨ ਦਾ ਨਾਮ ਹੈ ਧਰਮ। ਇਸ ਬੇਹੋਸ਼ੀ ਦਾ ਸਭ ਤੋਂ ਵੱਡਾ ਭੁਲੇਖਾ ਇਹ ਹੈ ਵੀ ਗਵਾਚਾ ਇਨਸਾਨ ਖੁਦ ਹੁੰਦਾ ਤੇ ਲੱਭਣ ਉਹ ਰੱਬ ਨੂੰ ਲੱਗਾ ਹੁੰਦਾ। ਪਰਮਾਤਮਾ, ਪਰਮੇਸ਼ਰ, ਰੱਬ, ਗੋਡ, ਅੱਲਾ, ਤੈਨੂੰ ਉਸੇ ਦਿਨ ਮਿਲ ਜਾਏਗਾ ਜਿਸ ਦਿਨ ਤੈਨੂੰ ਆਪਣੇ ਆਪ ਦਾ ਪਤਾ ਲੱਗ ਗਿਆ। ਬਸ ਆਪਣੇ ਆਪ ਨੂੰ ਲੱਭ ਲੈ, ਇੰਨਾ ਬਹੁਤ ਹੈ। ਪਰਮਾਤਮਾ ਨੇ ਤੈਨੂੰ ਪੂਰੇ ਦਾ ਪੂਰਾ ਪਰਮਾਤਮਾ ਬਣਾਇਆ, ਐਸੇ ਕਰਕੇ ਉਹਨੇ ਤੇਰੇ ਵਰਗਾ ਦੂਸਰਾ ਬੰਦਾ ਸ੍ਰਿਸ਼ਟੀ ਤੇ ਬਣਾਇਆ ਨਹੀਂ, ਕਿਉਂਕਿ ਇੱਕ ਰੱਬ ਉਹ ਬਿਲਕੁਲ ਤੇਰੇ 'ਚ ਪੂਰਾ ਹੈ। ਉਹਨੂੰ ਜਾਣਿਆ ਜਾ ਸਕਦਾ ਮੈਂ ਦੀ ਮੌਤ ਨਾਲ, ਔਰ ਉਸ ਕਲਾ ਨੂੰ ਸਿੱਖ ਲੈਣਾ ਹੀ ਧਰਮ ਹੈ। ਇਹਦੀ ਸ਼ੁਰੂਆਤ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਮੈਂ ਪਹਿਲਾਂ ਵੀ ਕਿਹਾ ਬੈਲੈਂਸ ਕਰੇ ਬਿਨਾਂ ਨਹੀਂ ਆਉਂਦੀ। ਤੁਹਾਨੂੰ ਕੋਈ ਢੰਗ ਤਰੀਕਾ ਸਮਝ ਆਉਂਦਾ ਤੇ ਬਹੁਤ ਅੱਛੀ ਗੱਲ ਹੈ। ਜੇ ਤੁਹਾਨੂੰ ਲੱਗਦਾ ਤੁਹਾਨੂੰ ਕੁਝ ਸਮਝ ਨਹੀਂ ਆ ਰਿਹਾ ਤੇ ਐਸੇ ਚੈਨਲ ਦੇ ਉੱਪਰ ਪਹਿਚਾਣ ਨੂੰ ਲੈ ਕੇ ਕੁਝ ਵੀਡੀਓ ਪਈਆਂ ਨੇ, ਇੱਕ ਵਾਰ ਦੇਖ ਲਿਓ। ਮੈਨੂੰ ਲੱਗਦਾ ਤਿੰਨ ਮਹੀਨੇ ਦੇ ਵਿੱਚ ਤੁਹਾਡੀ ਜ਼ਿੰਦਗੀ 'ਚ ਇੱਕ ਬੜਾ ਵੱਡਾ ਬਦਲਾਅ ਆ ਸਕਦਾ। ਔਰ ਤਿੰਨ ਮਹੀਨੇ ਬਾਅਦ ਜਦੋਂ ਚੰਨ ਦੀਆਂ ਡੇਟਾਂ ਨਾਲ ਅਸੀਂ ਹਰ ਚੀਜ਼ ਨੂੰ ਮਾਪ ਲੈਂਦੇ ਹਾਂ, ਜਿਵੇਂ ਥਰਮਾਮੀਟਰ ਬੁਖਾਰ ਮਾਪ ਲੈਂਦਾ, ਫਿਰ ਰਿਜ਼ਲਟ ਹੋਰ ਵੀ ਬਹੁਤ ਅੱਛੇ ਆ ਜਾਂਦੇ ਆ। ਹਾਲੇ ਧਰਮ ਦੀ, ਰੱਬ ਦੀ ਗੱਲ ਮੈਨੂੰ ਲੱਗਦਾ ਬਹੁਤ ਦੂਰ ਦੀ ਹੁੰਦੀ ਆ ਉਨੀ ਦੇਰ ਵਾਸਤੇ ਜਿੰਨੀ ਦੇਰ ਤੱਕ ਤੁਸੀਂ ਆਪਣੇ ਆਪ ਨੂੰ ਤੁਰ ਆਪਣੇ ਆਪ ਵੱਲ ਤੁਰਨਾ ਸਟਾਰਟ ਨਹੀਂ ਕਰਦੇ, ਕਿਉਂਕਿ ਇਹ ਵੀ ਸੱਚ ਹੈ ਵੀ ਆਪਣੇ ਆਪ ਵੱਲ ਜਾਇਆ ਨਹੀਂ ਜਾ ਸਕਦਾ, ਆਪਣੇ ਆਪ ਨੂੰ ਜਾਣਿਆ ਜਾ ਸਕਦਾ, ਪਰ ਸ਼ੁਰੂਆਤ ਤੇ ਕਰਨੀ ਪਏਗੀ।